ਤਾਏ ਦੇ ਬੇਟੇ ਸੀ ਜੀ।
ਕਿਵੇਂ ਹੋਇਆ ਐਕਸੀਡੈਂਟ?
ਐਕਸੀਡੈਂਟ, ਇਹ ਵਿਆਹ 'ਤੇ ਜਾ ਰਹੇ ਸੀ ਜੀ। ਆਪਣਾ ਚਹਿਲ ਤੋਂ ਥੋੜ੍ਹੀ ਪਿੱਛੇ ਜੀ ਕੋਈ ਇਹਨਾਂ ਦੇ ਨਾ ਆਪਣਾ ਅਵਾਰਾ ਪਸ਼ੂ ਜਿਹਾ, ਸੋਰੀ, ਚਹਿਲ ਪਾਰ ਕਰਕੇ ਹੀ ਅਵਾਰਾ ਪਸ਼ੂ ਜਿਹਾ ਅੱਗੇ ਆ ਗਿਆ ਜੀ। ਉਹਨੂੰ ਬਚਾਉਂਦੇ ਬਚਾਉਂਦੇ ਕਾਰ ਦਰਖਤ ਨਾਲ ਜਾ ਟਕਰਾਈ ਜੀ। ਮੌਕੇ 'ਤੇ ਮੌਤ ਹੋ ਗਈ ਜੀ। ਭਾਰ ਤੋਂ ਲੈ ਕੇ ਆਏ ਹੋਸਪਿਟਲ ਤੋਂ, ਇੱਥੇ ਇਹਨਾਂ ਨੇ।
ਵਿਆਹ ਕਿੱਥੇ ਜਾ ਰਹੇ ਇੱਕ ਰਿਸ਼ਤੇਦਾਰ?
ਮੈਂ ਇਹ ਜਾ ਰਹੇ ਸੀ ਪਟਿਆਲੇ ਪੈਲਸ ਜੀ, ਮਾਮਾ ਜੀ ਦੇ ਬੇਟੇ ਦਾ ਵਿਆਹ ਸੀ।
ਤੇ ਕਿੰਨੇ ਪਿੱਛੇ ਕੌਣ?
ਪਿੱਛੇ ਇਹਨਾਂ ਦਾ ਇੱਕ ਭਰਾ ਰਹਿ ਗਿਆ ਜੀ, ਇੱਕ ਘਰ ਦੇ ਨੇ ਤੇ ਇੱਕ ਇੱਕ ਸੱਤ ਅੱਠ ਸਾਲਾਂ ਦਾ ਜਵਾਕ ਇਹਦਾ ਮੁੰਡਾ ਪਿੱਛੇ ਜੀ।
ਕੰਮ ਕੀ ਕਰਦੇ ਸੀ?
ਕੰਮ ਖੇਤੀਬਾੜੀ ਦਾ ਵੀਰ ਜੀ, ਨਾਲ ਮਾੜਾ ਮੋਟਾ ਟਰਾਂਸਪੋਰਟ ਦਾ ਜੀ।
ਤੇ ਕਾਫੀ ਦੁੱਖਾਂ ਦਾ ਪਹਾੜ ਆ ਜਿਹੜੇ ਪੈ ਗਿਆ।
ਹਾਂਜੀ ਹਾਂਜੀ ਹਾਂ, ਇੱਦੋਂ ਵੱਡਾ ਹਮ, ਤੁਸੀਂ ਕਹਿ ਸਕਦੇ ਜ਼ੁਲਮ। ਡੈਡੀ ਦੀ ਡੈਥ ਹੋਈ ਇਹਨਾਂ ਦੀ, ਹਜੇ ਉਹਨੂੰ ਸਾਲ ਕੁ ਹੋਇਆ ਜੀ। ਅਤੇ ਸਾਡੇ ਚਾਚਾ ਜੀ ਸੀ, ਉਹਨਾਂ ਦੀ ਮਹੀਨਾ ਹੋਇਆ ਪਹਿਲਾਂ ਉਹਨਾਂ ਦੀ ਹੋਈ। ਅੱਜ ਮਹੀਨਾ ਪੂਰਾ ਹੀ ਹੋਇਆ ਜੀ, ਇੱਕ ਮਹੀਨਾ ਪੰਜ ਛੇ ਦਿਨ ਹੋਏ ਨੇ, ਅੱਗੇ ਭਰਾ ਚਲਾ ਗਿਆ ਸਾਡੇ ਤਾਈ ਦਾ ਬੇਟਾ ਜੀ। ਬਹੁਤ ਮਾੜਾ ਕੀਤਾ ਪਰਮਾਤਮਾ ਨੇ ਜੀ, ਪਤਾ ਨਹੀਂ ਸੀ ਐਡਾ ਵੱਡਾ ਕਹਿਰ ਟੁੱਟੂਗਾ ਸਾਡੇ 'ਤੇ।
ਇਹ ਗੱਡੀ ਗੋਬਿੰਦਗੜ੍ਹ ਤੋਂ ਆ ਰਿਹਾ ਸੀਗਾ ਜੀ। ਗੋਬਿੰਦਗੜ੍ਹ ਤੋਂ ਆਉਂਦੇ ਹੋਏ ਇਹ ਮੂਹਰੇ ਪਸ਼ੂ, ਅਵਾਰਾ ਪਸ਼ੂ ਆ ਗਿਆ, ਉਹਨੂੰ ਬਚਾਉਂਦੇ ਹੋਏ ਗੱਡੀ ਇਹਦੀ ਦਰਖਤ 'ਤੇ
ਕੀ ਨਾਮ ਕੀ ਹੈ?
ਅ- ਰਵਿੰਦਰ ਸਿੰਘ ਜੀ।
ਕਰ ਕੀ ਕਰਦਾ?
ਕੰਮ ਕਾਰ ਟਰੱਕ ਟਰੁੱਕ ਚਲਾਉਂਦੇ, ਖੇਤੀਬਾੜੀ ਕਰਦੇ ਨੇ ਜੀ।
ਇਹ ਡੈਥ ਮੌਕੇ ਤੇ ਹੀ ਹੋ ਗਈ?
ਤੇ ਮੌਕੇ 'ਤੇ ਜਾ ਰਹੀ ਡੈੱਡ ਬੋਡੀ ਕੱਢੀ ਗਈ, ਅ, ਹਸਪਤਾਲ ਦੇ ਕੋਲ ਜਾ ਕੇ ਡੈੱਡ ਬੋਡੀ ਡੈੱਡ ਹੋ ਗਈ।
ਹੁਣ ਫਰਦਰ ਕੀ ਕਾਰਵਾਈ ਕਰ?
ਪੋਸਟਮਾਰਟਮ ਕਰਾ ਕੇ ਵਾਰਸ ਲਾਸ਼ ਵਾਰਸਾਂ ਦੇ ਹਵਾਲੇ ਕੀਤੀ ਗਈ।
ਬਲਜੀਤ ਕੌਰ ਆ ਮੇਰਾ ਨਾਂ ਜੀ।
ਇਹ ਕੀ ਹੋਇਆ ਸੀ, ਕਿਵੇਂ ਐਕਸੀਡੈਂਟ ਹੋਇਆ, ਕਿਵੇਂ ਹੋਇਆ?
ਇਹ ਐਕਸੀਡੈਂਟ ਸਾਨੂੰ ਹਜੇ ਕੋਈ ਪਤਾ ਨਹੀਂ ਹੈਗਾ ਜੀ। ਸਾਡਾ ਤਾਂ ਕੋਲੋਂ ਆਇਆ ਹੋਇਆ ਸੀ ਉਹ ਉਹ ਇੱਧਰ ਨਾਭੇ ਤੋਂ ਜਾ ਰਿਹਾ ਅ, ਸਹੌਲੀ ਪਿੰਡ ਨੂੰ ਜੀ।
ਕਿੱਥੇ ਜਾ ਰਹੇ? ਅੱਛਾ।
ਸਹੌਲੀ ਪਿੰਡ ਜਾਂਦੇ ਜਾਂਦੇ ਗੱਡੀ ਮਾਰ ਕੇ ਫੇਟ ਸਿੱਟ ਗਈ। ਨਾਲ ਦਾ ਬੰਦਾ ਇੱਕ ਹੋਰ ਆ, ਉਹ ਦਾਖਲ ਕੀਤਾ ਹੋਇਆ, ਹਜੇ ਸਾਨੂੰ ਉਹਦਾ ਕੋਈ ਪਤਾ ਨਹੀਂ ਹੈਗਾ ਵੀ ਉਹਦੇ ਸੱਟ ਕਿੰਨੀ ਕੁ ਲੱਗੀ ਹੋਈ ਹੈ ਕਿ ਨਹੀਂ ਲੱਗੀ।
ਇਹਨਾਂ ਦੀ ਮੌਕੇ ਤੇ ਡੈਥ ਹੋ ਗਈ?
ਹਾਂਜੀ, ਇਹਦੀ ਮੌਤ ਹੋ ਗਈ।
ਤੁਹਾਡੇ ਕੀ ਲੱਗਦੇ?
ਮੈਂ ਉਹਦੀ ਮਾਸੀ ਸੱਸ ਆ, ਸਾਡਾ ਜਮਾਈ ਆ।
ਕੀ ਨਾਮ ਕੀ ਸੀਗਾ?
ਗੁਰਪਿਆ ਅਹ ਗੁਰਪ੍ਰੀਤ ਸਿੰਘ।
ਤੇ ਕੰਮ ਕੀ ਕਰਦੇ ਸੀ?
ਉਹ ਜੀ ਫੋਰਮੈਨ ਆ ਆਪਣਾ ਕਪੈਨਾ ਦਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਕਰਦੇ ਜੀ, ਸਾਨੂੰ ਸਾਡਾ ਉਹ ਹੋਣਾ ਚਾਹੀਦਾ, ਕੋਈ ਇਨਸਾਫ ਮਿਲੇ ਸਾਨੂੰ, ਹੈ ਨਾ।
ਕਿੰਨੇ ਬੱਚੇ ਨੇ ਵਿਆਹ?
ਤਿੰਨ ਬੱਚੇ ਨੇ ਜੀ।
ਕੀ ਕੀ ਨੇ?
ਦੋ ਗੁੱਡੀਆਂ ਨੇ, ਇੱਕ ਬੇਟਾ।
ਕਿੰਨੇ ਕਿੰਨੇ ਸਾਲ?
ਇੱਕ ਗੁੱਡੀ ਨੂੰ ਸੋਲ੍ਹਵਾਂ ਸਾਲ ਆ ਜੀ, ਇੱਕ ਨੂੰ ਤੇਰ੍ਹਵਾਂ ਕੁ ਸਾਲ ਆ, ਇੱਕ ਮੁੰਡਾ ਗਿਆਰਾਂ ਕੁ ਸਾਲ ਆ।
ਤਾਂ।
ਇਹਦੇ ਸਹਾਰੇ ਚੱਲਦਾ ਸੀ ਸਾਰੀ ਪਰਿਵਾਰ?
ਹਾਂਜੀ, ਇਸੇ ਤਰ੍ਹਾਂ।
ਗੁਰਪ੍ਰੀਤ ਸਿੰਘ ਪੁੱਤਰ ਸੁੱਚਾ ਸਿੰਘ ਤੇ ਗੁਰਪ੍ਰੀਤ ਸਿੰਘ ਸਨ of Jarnail Singh, ਪਿੰਡ ਸਹੌਲੀ ਦੇ ਰਹਿਣ ਵਾਲੇ। ਇਹ ਆਪਣੇ ਮੋਟਰਸਾਈਕਲ ਤੇ ਨਾਭੇ ਕੰਮ ਆਏ ਸੀਗੇ। ਇਹ ਵਾਪਸ ਆਪਣੇ ਘਰ ਨੂੰ ਜਾ ਰਹੇ ਸੀਗੇ। ਸਾਢੇ ਕੁ ਸੱਤ ਵਜੇ ਦਾ ਤਕਰੀਬ ਤਕਰੀਬਨ ਟਾਈਮ ਸੀਗਾ ਸ਼ਾਮ ਦਾ।
ਤੇ ਪਿੱਛੋਂ ਨਾ ਕੋਈ ਗੱਡੀ ਨੇ ਇਹਨੂੰ ਨਾ ਹਿੱਟ ਕਰਕੇ ਚਲੀ ਗਈ ਹੈ। ਇੱਕ ਮੁੰਡੇ ਦੀ ਐਟ the spot death ਹੋ ਗਈ, ਗੁਰਪ੍ਰੀਤ ਸਿੰਘ ਸਨ of Jarnail Singh ਦੀ, ਤੇ ਗੱਡੀ ਵਾਲਾ ਗੱਡੀ ਭਜਾ ਕੇ ਲੈ ਗਿਆ। ਉਹ ਅਸੀਂ ਸੀਸੀਟੀਵੀ ਕੈਮਰੇ ਦੀ ਫੁਟੇਜ ਖੰਗਾਲ ਰਹੇ ਹਾਂ, ਜਿਹੋ ਜਿਹਾ ਹੋਊਗਾ ਉਸ ਹਿਸਾਬ ਨਾਲ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਕੰਮ ਕੀ ਕਰਦਾ ਸੀ ਜੀ?
ਇਹ ਲੇਬਰ ਦਾ ਹੀ ਕੰਮ ਕਰਦੇ ਸੀਗੇ।
ਇਹ ਡੈਥ ਮੌਕੇ ਤੇ ਹੋ ਗਈ?
ਐਟ the spot death ਹੋ ਗਈ ਸੀ ਇੱਕ ਮੁੰਡੇ, ਦੂਜਾ ਇੰਜਰਡ ਸੀਗਾ, ਉਹ ਹਸਪਤਾਲ ਦਾਖਲ ਹੈ ਨਾਭੇ।
ਹੁਣ ਕੀ ਫਰਦਰ ਕੀ ਕਾਰਵਾਈ ਕਰਦੇ?
ਫਰਦਰ ਉਹਦੇ ਬਿਆਨ ਵਾਰਸੇ ਆ ਗਏ ਆ, ਵਾਰਸਾਂ ਦੇ ਬਿਆਨ ਤੇ ਅਸੀਂ ਕਾਰਵਾਈ ਕਰਕੇ ਜਾਂ ਜਿਹੜਾ ਇੰਜਰਡ ਹੈਗਾ ਮੁੰਡਾ ਉਹਦੇ ਬਿਆਨ ਤੇ ਕਾਰਵਾਈ ਕਰਕੇ ਅਸੀਂ ਅਗਲੀ ਕਾਰਵਾਈ ਅਮਲ ਲਿਆ ਰਹੇ ਹਾਂ। ਉਹਦਾ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ ਹਵਾਲੇ ਕਰ ਦਾਂਗੇ ਲਾਸ਼, ਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਵਿੱਚ ਜਿਹੜਾ ਵੀ ਵਹੀਕਲ ਆਊਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ ਸਟ੍ਰਿਕਟ।